ਫਾਜ਼ਿਲਕਾ ਦੇ ਬਾਲਾਜੀ ਧਾਮ ਦੇ ਨਜ਼ਦੀਕ ਰੇਨਬੋ ਡੇ ਬੋਰਡਿੰਗ ਨਾਮ ਦੇ ਇੱਕ ਨਿੱਜੀ ਸਕੂਲ ਦੇ ਸੰਚਾਲਕਾਂ ਵੱਲੋਂ ਪੰਜਾਬ ਸਰਕਾਰ ਦੇ ਹੁਕਮਾਂ ਦੀ ਉਲੰਘਣਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਸਕੂਲ ਦੀ ਛੱਤ ਤੇ ਬਾਹਰ ਨੂੰ ਨਿਕਲੇ ਹੋਏ ਛੱਜੇ ਦੇ ਉੱਪਰ ਇਮਾਰਤ ਦੀਆਂ ਦੀਵਾਰਾਂ ਉਸਾਰ ਲਈਆਂ ਗਈਆਂ, ਜੋ ਕਿ ਕਿਸੇ ਵੇਲੇ ਵੀ ਇੱਕ ਵੱਡੀ ਦੁਰਘਟਨਾ ਨੂੰ ਅੰਜਾਮ ਦੇ ਸਕਦੀ ਹੈ। ਜ਼ਿਕਰਯੋਗ ਹੈ ਕਿ ਇਸ ਇਮਾਰਤ ਵਿੱਚ 10 ਤੋਂ 12 ਸਾਲ ਦੇ ਬੱਚੇ ਬੈਠਦੇ ਹਨ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਸ ਗੈਰ ਕਾਨੂੰਨੀ ਅਤੇ ਖਤਰਨਾਕ ਇਮਾਰਤ ਵੱਲ ਨਗਰਪਾਲਿਕਾ ਅਤੇ ਸਿੱਖਿਆ ਵਿਭਾਗ ਦੇ ਕਿਸੇ ਵੀ ਅਧਿਕਾਰੀ ਦਾ ਧਿਆਨ ਨਹੀਂ ਹੈ। ਮੀਡੀਆ ਨੇ ਇਸ ਬਾਰੇ ਸਕੂਲ ਸੰਚਾਲਕਾਂ ਤੋਂ ਲੈ ਕੇ ਨਗਰਪਾਲਿਕਾ ਅਤੇ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਕੀਤੀ, ਪਰ ਕਿਸੇ ਤੋਂ ਵੀ ਕੋਈ ਸੰਤੋਸ਼ਜਨਕ ਜਵਾਬ ਨਹੀਂ ਮਿਲਿਆ। ਚਲੋ ਸੁਣਦੇ ਹਾਂ ਕਿ ਇਹ ਸਭ ਕੀ ਕਹਿੰਦੇ ਹਨ।
ਇਹ ਸਰ ਮੈਂ ਨਾ, ਕਿਉਂਕਿ ਮੇਰੇ ਪਿੱਛੇ ਆਰਡਰ ਹੋਏ ਨੇ, ਇੱਕ ਮਹੀਨਾ ਹੋਇਆ, ਮੈਂ ਫਾਈਲ ਮੰਗਵਾ ਕੇ ਚੈੱਕ ਕਰ ਲੈਣਾ। ਜੋ ਵੀ ਪੋਜੀਸ਼ਨ ਹੈ, ਤੁਹਾਨੂੰ ਇੱਕ ਅੱਧੇ ਦਿਨ 'ਚ ਕਲੀਅਰ ਕਰ ਦਿਆਂਗੇ। ਇਹ ਤਾਂ ਉਹਨਾਂ ਦੇ ਕਹਿਣ ਦੀ ਗੱਲ ਹੈ ਨਾ, ਮੈਂ ਚੈੱਕ ਕਰਵਾ ਲੈਣਾ ਵੀ ਕਿਹੜੇ ਅਧਿਕਾਰੀ ਨੇ ਮੇਰੇ ਤੋਂ ਪਹਿਲਾਂ ਕੀ ਕੁਛ ਕੀਤਾ ਹੈ, ਉਹ ਚੈੱਕ ਕਰਕੇ ਤੁਹਾਨੂੰ ਅਸੀਂ ਦੱਸ ਸਕਦੇ ਹਾਂ। ਮੈਂ ਅੱਜ ਹੀ ਆਪਣੇ ਐਲਏ ਨੂੰ ਕਹਿ ਤਾ, ਇਹਦੀ ਫਾਈਲ ਮੰਗਵਾ ਕੇ ਤੁਹਾਨੂੰ ਪੂਰੀ ਰਿਪੋਰਟ ਦੇ ਦਿਆਂਗੇ।
ਤੁਸੀਂ ਇਹ ਸਕੂਲ ਦਾ ਮੇਰੇ ਧਿਆਨ 'ਚ ਲਿਆਂਦਾ ਹੈ, ਉਹਦੀ ਮੈਂ ਫਾਈਲ ਕਢਵਾ ਕੇ ਦੇਖਦਾ ਕਦੋਂ ਪਾਸ ਹੋਇਆ, ਕੀ ਉਹ ਬਾਈਲਾਅ ਮੁਤਾਬਕ ਪਾਸ ਹੋਇਆ, ਤਾਂ ਉਹਦੇ 'ਚ ਜੋ ਵੀ ਐਕਸ਼ਨ ਆ, ਜੋ ਕਾਰਵਾਈ ਕਰਨੀ ਬਣਦੀ ਹੈ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਪਹਿਲਾਂ ਅਸੀਂ ਉਹ ਦੇਖਣੀ, ਫਾਈਲ ਦੇਖਾਂਗੇ ਉਹ ਕਢਵਾ ਕੇ।
ਜਾ ਕੇ ਅਥਾਰਟੀ ਕੋਲੋਂ ਪੁੱਛੋ, ਜੋ ਸੰਬੰਧਿਤ ਅਥਾਰਟੀ ਸਾਨੂੰ ਜੋ ਰਿਕੋਗਨਾਈਜ਼ ਕਰਦੀ ਹੈ, ਜੋ ਡਿਪਾਰਟਮੈਂਟ ਕਰਦਾ ਹੈ ਔਰ ਜੋ ਸਾਨੂੰ ਅਥਾਰਟੀ ਇਸ਼ੂ ਕਰਦੀ ਹੈ।
ਕਿਹੜੀ ਕਿਹੜੀ ਅਥਾਰਟੀ ਇਸ਼ੂ ਕੀਤਾ ਸਰ?
ਅਥਾਰਟੀ B&R ਕਰਦਾ ਹੈ।
ਇੰਡੀਵਿਜੂਅਲ ਜਿਹੜਾ ਬੰਦਾ ਗਲਤ ਕੰਮ ਕਰ ਰਿਹਾ ਹੈ, ਵਹੀ ਹੋਏਗਾ। ਅਸੀਂ ਜਿਹੜਾ ਨਕਸ਼ਾ ਪਾਸ ਕਰਦੇ ਹੈ, ਉਹਦੇ ਵਿੱਚ ਸਾਡੇ ਡਾਕੂਮੈਂਟਸ ਵਿੱਚ ਅਸੀਂ ਆ ਲਿਖਿਆ ਹੁੰਦਾ ਹੈ ਵੀ ਬਿਨਾਂ ਛੱਜਾ ਵਧਾਏ ਔਰ ਬਿਨਾਂ ਥੜਾ ਵਧਾਏ ਤੁਹਾਨੂੰ ਨਕਸ਼ੇ ਦੀ ਪਰਮਿਸ਼ਨ ਦੇ ਰਹੇ ਹਾਂ। ਅਸੀਂ ਜਿਹੜਾ ਨਕਸ਼ਾ ਪਾਸ ਕਰਨੇ ਹੈ, ਉਹ ਬਿਲਡਿੰਗ ਬਾਇਲਾਜ਼ ਦੇ ਅਕੋਰਡਿੰਗ ਕਰਨੀ ਹੈ।
ਫਿਲਹਾਲ ਨਗਰਪਾਲਿਕਾ ਤੇ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦੇ ਇਨ੍ਹਾਂ ਬਿਆਨਾਂ ਤੋਂ ਪ੍ਰਸ਼ਾਸਨ ਸਵਾਲਾਂ ਦੇ ਘੇਰੇ ਵਿੱਚ ਘਿਰ ਗਿਆ ਹੈ। ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।